ਲੰਘੇ ਕੱਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਲੰਧਰ ਆਉਂਦੀ ਹੈ। ਜਲੰਧਰ ਆ ਕੇ ਵੱਡਾ ਫੈਸਲਾ ਸੁਣਾ ਦਿੱਤਾ ਜਾਂਦਾ। ਇਸ ਫੈਸਲੇ ਦੇ ਵਿੱਚ ਮਹਿੰਦਰ ਕੇਪੀ ਨੂੰ ਸੀਟ ਦੇ ਦਿੱਤੀ ਜਾਂਦੀ ਹੈ, ਪਾਰਟੀ ਜੁਆਇਨ ਕਰਾ ਲਈ ਜਾਂਦੀ ਹੈ ਔਰ ਉਸ ਤੋਂ ਬਾਅਦ ਹੁਣ ਸਿਆਸੀ ਚਰਚਾਵਾਂ ਹੋਰ ਤੇਜ਼ ਹੋ ਗਈਆਂ ਨੇ। ਜਿੱਥੇ ਮਹਿੰਦਰ ਕੇਪੀ ਨੂੰ ਲੈ ਕੇ ਚਰਚਾਵਾਂ ਵਧੀਆਂ ਨੇ, ਉੱਥੇ ਹੀ ਚਰਚਾਵਾਂ ਕਈ ਖੁੰਡਾਂ ਦੇ ਬਾਰੇ ਚੱਲ ਪਈਆਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਖੁੰਡ ਮੰਨੇ ਜਾਂਦੇ ਨੇ, ਖਾਸ ਕਰਕੇ ਸੰਗਰੂਰ ਅਤੇ ਬਠਿੰਡਾ ਹਲਕੇ ਦੇ ਖੁੰਡ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤਾਲੁਕ ਰੱਖਣ ਵਾਲੇ ਦੋ ਟਕਸਾਲੀ ਅਤੇ ਸੀਨੀਅਰ ਲੀਡਰ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁੰਦਿਆਂ ਸੁੰਦਿਆਂ ਗਾਇਬ ਨੇ ਔਰ ਉਹ ਲੀਡਰ ਜਿਨ੍ਹਾਂ ਦਾ ਵੱਡਾ ਨਾਮ ਹੈ, ਜਿਨ੍ਹਾਂ ਦਾ ਰਸੂਖ ਵੱਡਾ ਹੈ, ਜਿਹੜੇ ਲੋਕਾਂ ਦੇ ਵਿੱਚ ਵੱਡੇ ਤੌਰ ਦੇ ਉੱਤੇ ਜਾਣੇ ਜਾਂਦੇ ਨੇ, ਉਹ ਲੀਡਰ ਫਿਲਹਾਲ ਗਾਇਬ ਹੈ। ਮੇਰੀ ਮੁਰਾਦ ਹੈਗੀ ਹੈ ਢੀਂਡਸਾ ਪਰਿਵਾਰ ਅਤੇ ਸਿਕੰਦਰ ਸਿੰਘ ਮਲੂਕਾ ਤੋਂ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਸੰਗਰੂਰ ਲੋਕ ਸਭਾ ਸੀਟ ਦੀ। ਚਰਚਾਵਾਂ ਸਨ ਕਿ ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਸੀਟ ਦਿੱਤੀ ਜਾਵੇਗੀ। ਇੱਥੋਂ ਤੱਕ ਚਰਚਾਵਾਂ ਸਨ ਕਿ ਇਹੀ ਤਾਂ ਡੀਲ ਹੋਈ ਹੈ, ਇਹੀ ਤਾਂ ਡੀਲ ਫਾਈਨਲ ਹੋਈ ਹੈ, ਤਾਂ ਹੀ ਤਾਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨੂੰ ਛੱਡ ਕੇ ਢੀਂਡਸਾ ਪਰਿਵਾਰ ਵਾਪਸੀ ਕਰ ਗਿਆ। ਪਰ ਅੰਤ ਦੇ ਵਿੱਚ ਆਂਦੇ ਆਂਦੇ ਸੰਗਰੂਰ ਲੋਕ ਸਭਾ ਹਲਕੇ ਤੋਂ ਇਕਬਾਲ ਸਿੰਘ ਝੁੰਦਾ ਨੂੰ ਸੀਟ ਦੇ ਦਿੱਤੀ ਗਈ ਔਰ ਪਰਮਿੰਦਰ ਸਿੰਘ ਢੀਂਡਸਾ ਯਾਨੀ ਕਿ ਢੀਂਡਸਾ ਪਰਿਵਾਰ ਨੂੰ ਇੱਕ ਪਾਸਿਆਂ ਕਰ ਦਿੱਤਾ ਗਿਆ, ਜਿਸ ਤੋਂ ਢੀਂਡਸਾ ਪਰਿਵਾਰ ਨਾਖੁਸ਼ ਸੀ। ਹੁਣ ਤੱਕ ਜੋ ਕੁਝ ਵਾਪਰਿਆ ਢੀਂਡਸਾ ਪਰਿਵਾਰ ਦੇ ਨਾਲ, ਜੋ ਕੁਝ ਉਹਨਾਂ ਨੇ ਕਿਹਾ ਆ ਉਹ ਸਾਹਮਣੇ ਆਇਆ। ਢੀਂਡਸਾ ਪਰਿਵਾਰ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਉਹ ਬਾਹਰ ਨਹੀਂ ਨਿਕਲਣਗੇ, ਆਪਣੇ ਘਰ ਦੇ ਵਿੱਚ ਰਹਿਣਗੇ, ਯਾਨੀ ਕਿ ਢੀਂਡਸਾ ਪਰਿਵਾਰ ਫਿਲਹਾਲ ਗਾਇਬ ਹੈ। ਚਰਚਾਵਾਂ ਨੇ ਕਿ ਢੀਂਡਸਾ ਪਰਿਵਾਰ ਹੋਰ ਕਿਸੇ ਪਾਰਟੀ ਦਾ ਪੱਲਾ ਫੜ ਸਕਦਾ ਹੈ, ਪਰ ਇੱਥੇ ਆ ਕੇ ਢੀਂਡਸਾ ਪਰਿਵਾਰ ਨੂੰ ਵੀ ਇਸ ਦਾ ਇਲ ਇਫੈਕਟ ਹੋ ਸਕਦਾ, ਇਸ ਦਾ ਮਾੜਾ ਪ੍ਰਭਾਵ ਢੀਂਡਸਾ ਪਰਿਵਾਰ ਤੇ ਉਹਨਾਂ ਦੇ ਅਕਸ ਤੇ ਵੀ ਪੈ ਸਕਦਾ। ਪਰ ਅੰਤ ਦੇ ਵਿੱਚ ਆ ਕੇ ਜਦੋਂ ਹਰ ਦਰਵਾਜ਼ਾ ਬੰਦ ਹੋ ਗਿਆ ਹੋਵੇ, ਉਸ ਵੇਲੇ ਢੀਂਡਸਾ ਪਰਿਵਾਰ ਕੀ ਕਰੇਗਾ? ਜ਼ਾਹਿਰ ਤੌਰ ਦੇ ਉੱਤੇ ਅਨੁਮਾਨ ਇਹੀ ਨੇ ਕਿ ਢੀਂਡਸਾ ਪਰਿਵਾਰ ਹੁਣ ਕਿਸੇ ਹੋਰ ਪਾਰਟੀ ਵੱਲ ਨੂੰ ਉਡਾਰੀ ਮਾਰ ਸਕਦਾ ਹੈ, ਪਰ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਗਾਇਬ ਹੈ। ਉਹੀ ਹਾਲ ਬਠਿੰਡਾ ਲੋਕ ਸਭਾ ਹਲਕਾ ਨੂੰ ਲੈ ਕੇ ਆ। ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਜਿਹੜੇ ਨੇ ਉਹ ਭਾਜਪਾ 'ਚ ਸ਼ਾਮਿਲ ਹੋ ਜਾਂਦੇ ਨੇ। ਉਹਨਾਂ ਦੀ ਨੂੰਹ ਬੀਬੀ ਪਰਮਪਾਲ ਕੌਰ ਸਿੱਧੂ ਨੂੰ ਉਮੀਦਵਾਰੀ ਸੌਂਪ ਦਿੱਤੀ ਜਾਂਦੀ ਹੈ ਬੀਜੇਪੀ ਵੱਲੋਂ ਔਰ ਸਿਕੰਦਰ ਸਿੰਘ ਮਲੂਕਾ ਦੇ ਉੱਤੇ ਸਵਾਲ ਖੜੇ ਹੋਣ ਲੱਗ ਜਾਂਦੇ ਨੇ। ਸਿਕੰਦਰ ਸਿੰਘ ਮਲੂਕਾ ਨੂੰ ਇਹ ਸਵਾਲ ਕੀਤੇ ਜਾਣ ਲੱਗ ਗਏ ਕਿ ਕੀ ਸਿਕੰਦਰ ਸਿੰਘ ਮਲੂਕਾ ਵੀ ਹੁਣ ਭਾਜਪਾ ਦੇ ਨਾਲ ਜਾ ਰਲਣਗੇ? ਸਿਕੰਦਰ ਸਿੰਘ ਮਲੂਕਾ ਇੱਕ ਵੱਡਾ ਨਾਮ ਹੈ ਔਰ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਪਿੱਛੇ ਸਿਕੰਦਰ ਸਿੰਘ ਮਲੂਕਾ ਦਾ ਵੱਡਾ ਹੱਥ ਹੁੰਦਾ ਆਇਆ ਹੈ। ਬਠਿੰਡਾ ਲੋਕ ਸਭਾ ਹਲਕਾ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਵਾਸਤੇ ਪ੍ਰਚਾਰਕ ਰੈਲੀਆਂ ਦਾ ਵਿੱਚ ਸਿਕੰਦਰ ਸਿੰਘ ਮਲੂਕਾ ਦਾ ਵੱਡਾ ਹੱਥ ਰਿਹਾ ਔਰ ਉਸੇ ਸਿਕੰਦਰ ਸਿੰਘ ਮਲੂਕਾ ਨੂੰ ਹੁਣ ਇਹ ਸਵਾਲ ਕੀਤੇ ਜਾ ਰਹੇ ਨੇ ਕਿ ਕੀ ਸਿਕੰਦਰ ਸਿੰਘ ਮਲੂਕਾ ਵੀ ਭਾਜਪਾ ਜੁਆਇਨ ਕਰਨ ਦੀ ਤਿਆਰੀ ਦੇ ਵਿੱਚ ਨੇ, ਕਿਉਂਕਿ ਸਿਕੰਦਰ ਸਿੰਘ ਮਲੂਕਾ ਵੀ ਇਸ ਵੇਲੇ ਗਾਇਬ ਨੇ, ਨੂੰਹ ਪੁੱਤ ਭਾਜਪਾ 'ਚ ਜਾ ਰਲੇ ਨੇ ਔਰ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੀ ਸਿਆਸਤ 'ਚੋਂ ਗਾਇਬ ਨੇ। ਹਾਲਾਂਕਿ ਬਠਿੰਡਾ ਹਲਕੇ ਦੇ ਹਲਕਾ ਪ੍ਰਧਾਨ ਦੇ ਅਹੁਦੇ ਤੋਂ ਅਕਾਲੀ ਦਲ ਨੇ ਸਿਕੰਦਰ ਸਿੰਘ ਮਲੂਕਾ ਨੂੰ ਜ਼ਰੂਰ ਹਟਾ ਦਿੱਤਾ। ਹਾਲਾਂਕਿ ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਜਿਹੜੇ ਅਕਾਲੀ ਦਲ ਦੇ ਵਿੱਚ ਬਣੇ ਹੋਏ ਨੇ, ਅਜੇ ਤੱਕ ਡਟੇ ਹੋਏ ਨੇ, ਪਰ ਚਰਚਾਵਾਂ ਨੇ ਕਿ ਉਹਨਾਂ ਦੇ ਗਾਇਬ ਹੋਣ ਦੇ ਪਿੱਛੇ ਅਸਲ ਕਾਰਨ ਇਹੀ ਹੈ ਕਿ ਆਉਂਦੇ ਸਮੇਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਵੀ ਅਕਾਲੀ ਦਲ ਨੂੰ ਵੱਡਾ ਝਟਕਾ ਦੇ ਸਕਦੇ ਨੇ।
ਇਹ ਦੋਵੇਂ ਵੱਡੇ ਨਾਮ ਨੇ, ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਰਸੂਖ ਰੱਖਦੇ ਨੇ, ਭਾਵੇਂ ਉਹ ਢੀਂਡਸਾ ਪਰਿਵਾਰ ਹੋਵੇ, ਸੁਖਦੇਵ ਸਿੰਘ ਢੀਂਡਸਾ ਹੋਣ, ਪਰਮਿੰਦਰ ਸਿੰਘ ਢੀਂਡਸਾ ਹੋਣ ਜਾਂ ਫਿਰ ਸਿਕੰਦਰ ਸਿੰਘ ਮਲੂਕਾ। ਇਹ ਫਿਲਹਾਲ ਅਕਾਲੀ ਦਲ ਚੋਂ ਗਾਇਬ ਨੇ ਔਰ ਕਾਰਨ ਵੀ ਸਾਰਿਆਂ ਦੇ ਸਾਹਮਣੇ ਨੇ, ਸਪਸ਼ਟ ਨੇ, ਔਰ ਆਉਂਦੇ ਸਮੇਂ ਦੇ ਵਿੱਚ ਕੀ ਫੈਸਲਾ ਲੈਂਦੇ ਨੇ ਇਹ ਵੇਖਣ ਵਾਲੀ ਗੱਲ ਹੋਵੇਗੀ। ਇਹਨਾਂ ਦੋਵਾਂ ਦਾ ਗਾਇਬ ਰਹਿਣਾ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਮਾੜੀ ਖਬਰ ਹੋ ਸਕਦਾ। ਸ਼੍ਰੋਮਣੀ ਅਕਾਲੀ ਦਲ ਦੇ ਦੋ ਟਕਸਾਲੀ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਸਕਦੇ ਨੇ, ਢੀਂਡਸਾ ਪਰਿਵਾਰ ਔਰ ਮਲੂਕਾ ਪਰਿਵਾਰ, ਜਿਨ੍ਹਾਂ ਦੇ ਵਿੱਚੋਂ ਮਲੂਕਾ ਪਰਿਵਾਰ ਵਿੱਚੋਂ ਦੋ ਜਣੇ ਪਹਿਲਾਂ ਹੀ ਜਾ ਚੁੱਕੇ ਨੇ ਔਰ ਹੁਣ ਚਰਚਾਵਾਂ ਸਿਕੰਦਰ ਸਿੰਘ ਮਲੂਕਾ ਦੀਆਂ ਵੀ ਨੇ। ਇਹਨਾਂ ਜੇ ਇਹ ਜਾਂਦੇ ਨੇ ਤਾਂ ਇਹਨਾਂ ਦਾ ਜਾਣਾ ਢੀਂਡਸਾ ਪਰਿਵਾਰ ਤੇ ਮਲੂਕਾ ਪਰਿਵਾਰ ਦਾ ਅਕਾਲੀ ਦਲ ਦੇ ਵਾਸਤੇ ਘਾਤਕ ਸਾਬਿਤ ਹੋ ਸਕਦਾ। ਅਕਾਲੀ ਦਲ ਦੇ ਟਕਸਾਲੀ ਲੀਡਰ ਛੱਡ ਕੇ ਜਾ ਰਹੇ ਨੇ ਕਿਸੇ ਪਾਰਟੀ ਦੇ ਵਾਸਤੇ, ਇਸ ਤੋਂ ਜ਼ਿਆਦਾ ਖਤਰਨਾਕ ਕੁਝ ਨਹੀਂ ਹੋ ਸਕਦਾ, ਜਿਸ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਫਿਲਹਾਲ ਧੁੰਦਲਾ ਨਜ਼ਰ ਆ ਰਿਹਾ। ਔਰ ਦੂਜੀ ਵੱਡੀ ਗੱਲ, ਸਿਕੰਦਰ ਸਿੰਘ ਮਲੂਕਾ ਔਰ ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਕੀ ਫੈਸਲਾ ਕਰਦੇ ਨੇ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.